ਤੈਨੂੰ ਇੱਧਰ ਦਿਖਾ ਲਾਂ ਮੈਂ। ਭਾਜੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਪੰਕਜ ਹੈ ਜੀ।
ਪੰਕਜ ਜੀ, ਰੱਖੜੀ ਦਾ ਤਿਉਹਾਰ ਆ ਰਿਹਾ ਹੈ, ਕਿੱਦਾਂ ਦੀਆਂ ਤਿਆਰੀਆਂ ਹੈ, ਕਿੱਦਾਂ ਦੀਆਂ ਰੱਖੜੀਆਂ ਆ ਰਹੀਆਂ?
ਰੱਖੜੀ ਦਾ ਤਿਉਹਾਰ ਦੇਖੋ, ਜਿਸ ਤਰ੍ਹਾਂ ਅਸੀਂ ਸਾਰੇ, ਤੁਸੀਂ ਭਰਾ ਸਾਡੇ ਪ੍ਰੈਸ ਵਾਲੇ, ਸਾਰਾ ਸਮਾਜ ਸਾਡਾ, ਸਭ ਨੂੰ ਪਤਾ ਰੱਖੜੀ ਦਾ ਤਿਉਹਾਰ ਇੱਕ ਭੈਣ ਤੇ ਭਰਾ ਦੇ ਪਵਿੱਤਰ ਸੱਚੇ ਪਿਆਰ ਦਾ ਇੱਕ ਪ੍ਰਤੀਕ ਹੈ। ਇਸ ਲਈ ਹਰ ਸਾਲ ਲੋਕਾਂ ਦੇ ਵਿੱਚ ਇਸ ਤਿਉਹਾਰ ਨੂੰ ਭੈਣਾਂ ਦੇ ਵਿੱਚ ਬਹੁਤ ਉਤਸ਼ਾਹ ਹੁੰਦਾ ਕਿ ਸੋਹਣੀਆਂ ਸੋਹਣੀਆਂ ਰੱਖੜੀਆਂ ਆਪਣੇ ਭਰਾ ਲਈ ਖਰੀਦਦਾਰੀ ਕਰਦੀਆਂ ਨੇ। ਰੱਖੜੀ ਵਾਲੇ ਦਿਨ ਉਹਨਾਂ ਦੇ ਗੋਟੇ ਦੇ ਉੱਤੇ, ਕਲਾਈ ਦੇ ਉੱਤੇ ਰੱਖੜੀ ਨੂੰ ਸਜਾ ਕੇ ਭਰਾਵਾਂ ਦਾ ਇੱਕ ਪਿਆਰ ਪ੍ਰਾਪਤ ਕਰਦੀਆਂ ਨੇ। ਰੱਖੜੀ ਦਾ ਇੱਕ ਧਾਗਾ, ਇੱਕ ਧਾਗਾ ਸਾਦਾ ਡੋਰੀ ਨਹੀਂ ਹੁੰਦੀ, ਜਦ ਕਿ ਉਸ ਦੇ ਵਿੱਚ ਭੈਣ ਦਾ ਪਿਆਰ ਪਰੋਇਆ ਹੋਇਆ, ਭੈਣ ਦੇ ਪਿਆਰ ਨਾਲ ਭਰਿਆ ਹੋਇਆ ਉਹ ਧਾਗਾ ਗੰਨਿਆ ਜਾਂਦਾ ਜੀ।
ਕਿੱਦਾਂ ਕਿੱਦਾਂ ਦੀਆਂ ਰੱਖੜੀਆਂ?
ਸਮਾਜ ਦੇ ਵਿੱਚ ਅੱਜ ਟੇਸਟ ਬਹੁਤ ਬਦਲ ਗਿਆ ਜੀ। ਲੋਕਾਂ ਨੂੰ ਅੱਜ ਹਰ ਸਾਲ ਕੁਛ ਅੱਛਾ, ਕੁਛ ਨਿਆ, ਕੁਛ ਸੋਹਣਾ ਕਨਸੈਪਟ ਦੀ ਭਾਲ ਵਿੱਚ ਲੋਕ ਰਹਿੰਦੇ ਆ। ਲੋਕਾਂ ਦੀ ਹੀ ਡਿਮਾਂਡ ਨੂੰ ਦੇਖਦਿਆਂ ਹੋਇਆਂ ਜੋ ਸਾਨੂੰ ਸਮਝ ਆਉਂਦੀ ਕਿ ਲੋਕ ਕੀ ਮੰਗਦੇ ਆ, ਉਸਦਾ ਅਰੇਂਜਮੈਂਟ ਕਰਨਾ, ਉਸ ਨੂੰ ਬਣਾਉਣਾ ਜਾਂ ਬਣੇ ਨੂੰ ਖਰੀਦਣਾ, ਉਹ ਸਾਡਾ ਕਰਤੱਵ ਹੁੰਦਾ ਜਾਂ ਸਾਡੀ ਦੁਕਾਨਦਾਰੀ ਦਾ ਇੱਕ ਧਰਮ ਹੈ ਜੀ।
ਐਤਕੀ ਵੱਖਰੀ ਤਰ੍ਹਾਂ ਦੀ ਕੋਈ ਰੱਖੜੀ?
ਹਾਂ, ਬਹੁਤ ਤਰ੍ਹਾਂ ਦੀਆਂ। ਦੇਖੋ ਤੁਸੀਂ ਗਿਫਟ ਪੈਕ ਦੇ ਵਿੱਚ ਇਸ ਵਾਰੀ ਜਿਸ ਤਰ੍ਹਾਂ ਲੋਕ ਅੱਗੇ ਵਿਆਹਾਂ ਦੇ ਵਿੱਚ ਮਿਠਾਈਆਂ ਦੇ ਡੱਬੇ ਵੱਡੇ ਵੱਡੇ ਦਿੰਦੇ ਸੀ, ਉਹੀ ਮਿਠਾਈਆਂ ਦੇ ਡੱਬਿਆਂ ਦਾ ਇੱਕ ਸੋਹਣਾ ਰੂਪ ਰੱਖੜੀ ਦੇ ਵਿੱਚ ਗਿਫਟ ਪੈਕ ਨੇ ਲੈ ਲਿਆ। ਉਸ ਤੋਂ ਬਾਅਦ ਸਟੋਨ ਦੀਆਂ ਰੱਖੜੀਆਂ, ਭਾਬੀ ਦਾ, ਭਰਾ ਦਾ ਲੂੰਬਾ ਪੇਅਰ ਸੈੱਟ, ਬਹੁਤ ਤਰ੍ਹਾਂ ਦੀਆਂ ਫੈਂਸੀ ਰੱਖੜੀਆਂ ਦੀ ਅੱਜ ਸੇਲ ਪਰਚੇਸ ਸ਼ੁਰੂ ਹੋ ਗਈ ਜੀ।
ਸਰ, ਦੇਖਿਆ ਜਾਏ ਤੇ ਗਾਣਿਆਂ ਵਾਲੀਆਂ ਰੱਖੜੀਆਂ ਐਤਕੀ, ਉਹ ਕੀ ਹੈ?
ਹਾਂਜੀ, ਗਾਣਿਆਂ ਵਾਲੀ ਵੀ, ਉਹ ਗਾਣਾ ਵੀ ਭੈਣ ਦਾ ਪਿਆਰ ਵਾਲਾ ਹੀ ਗਾਣਾ ਵੱਜਦਾ ਜੀ, ਉਹ ਤੁਹਾਨੂੰ ਮੈਂ ਦਿਖਾਵਾਂਗਾ। ਬਹੁਤ ਸੋਹਣੇ ਸੋਹਣੇ ਜਿਹੜੇ ਭੈਣ ਦੇ ਗਾਣੇ ਰੱਖੜੀ ਦੇ ਪ੍ਰਤੀ, ਉਹ ਡੱਬੇ ਖੋਲ੍ਹੋ, ਮਿਊਜ਼ਿਕ ਵੱਜਦਾ, ਬੜਾ ਇੱਕ ਪਿਆਰਾ ਕਨਸੈਪਟ ਆ ਰਿਹਾ ਜੀ ਉਹ।
ਜ਼ਮਾਨੇ ਦੇ ਨਾਲ ਨਾਲ।
ਜ਼ਮਾਨੇ ਦੇ ਨਾਲ ਨਾਲ ਸਮਾਂ ਬਦਲ ਗਿਆ, ਸਮੇਂ ਦੇ ਨਾਲ ਨਾਲ ਅੱਜ ਜੋ ਅੱਜ ਚੱਲਦਾ, ਉਸ ਦੇ ਨਾਲ ਹਰ ਦੁਕਾਨਦਾਰ ਬਦਲਦਾ। ਅਸੀਂ ਬਦਲਾਂਗੇ, ਹਰ ਦੁਕਾਨਦਾਰ ਉਸ ਦੇ ਨਾਲ ਬਦਲੇਗਾ, ਫਿਰ ਲੋਕਾਂ ਦੀ ਡਿਮਾਂਡ ਨੂੰ ਆਪਾਂ ਪੂਰੀਆਂ ਕਰ ਸਕਦੇ ਹਾਂ ਜੀ।
ਕਿੱਦਾਂ ਕਿੱਦਾਂ ਦੀ ਲੋਕਾਂ ਦੀ ਡਿਮਾਂਡ ਹੁੰਦੀ ਜਿਹੜੀ ਪੂਰੀ ਕਰ ਸਕਦੇ ਹੋ?
ਅੱਜ ਲੋਕਾਂ ਦੀ ਡਿਮਾਂਡ ਇਸੇ ਚੀਜ਼ ਦੇ ਉੱਤੇ ਡਿਪੈਂਡ ਹੈ ਕਿ ਰੱਖੜੀ ਬਹੁਤ ਸੋਹਣੀ ਹੋਣੀ ਚਾਹੀਦੀ ਹੈ ਤੇ ਰੇਟ ਦੇ ਵਿੱਚ ਵੀ ਚਲੋ ਵਾਜਬ ਹੋਣੀ ਚਾਹੀਦੀ ਹੈ ਜੀ। ਉਹ ਦੋਨਾਂ ਚੀਜ਼ਾਂ ਨੂੰ ਦੇਖ ਕੇ ਧਿਆਨ ਰੱਖਣਾ ਪੈਂਦਾ ਹੈ। ਦੁਕਾਨਦਾਰ ਕੋਈ ਵੀ ਹੈ ਜੀ, ਉਸ ਨੂੰ ਜੋ ਕਸਟਮਰ ਮੰਗੇਗਾ, ਜੋ ਉਹਨਾਂ ਕੋਲ ਡਿਮਾਂਡ ਹੋਏਗੀ, ਗਾਹਕ ਉਸ ਚੀਜ਼ ਨੂੰ ਦੁਕਾਨਦਾਰ ਆਪਣੀ ਦੁਕਾਨ ਦੇ ਉੱਤੇ ਪੂਰੀ ਕਰੇਗਾ ਜੀ।
ਕਿੱਥੇ ਕਿੱਥੇ ਸਮਾਨ ਜਾਂਦਾ, ਮਾਲ ਜਾਂਦਾ ਤੁਹਾਡਾ?
ਸਮਾਨ ਜਿੱਥੋਂ ਕੋਈ ਕਸਟਮਰ ਆ ਜਾਏ ਜੀ, ਸਭ ਲਈ ਬੂਹੇ ਖੁੱਲ੍ਹੇ ਆ ਜੀ ਪ੍ਰਭੂ।
ਜ਼ਿਲ੍ਹਾ ਗੁਰਦਾਸਪੁਰ ਦੇ ਲਾਗੇ?
ਹਾਂਜੀ ਹਾਂਜੀ, ਸਾਰੇ ਕਿਤੇ ਜਾਂਦਾ ਜੀ।
ਸੋਨੂੰ।
ਸੋਨੂੰ ਭਾਜੀ, ਤੇ ਤੁਸੀਂ ਇੱਥੇ ਆਏ ਹੋ, ਕੀ ਲੈਣਾ ਹੈ?
ਅਸੀਂ ਰੱਖੜੀਆਂ ਲੈਣ ਆਏ ਜੇ।
ਰੱਖੜੀ ਇੱਕ ਭੈਣਾਂ ਭਰਾਵਾਂ ਦਾ ਤਿਉਹਾਰ ਹੈ, ਇਹਨੂੰ ਕਿੱਦਾਂ ਵੇਖਦੇ ਤੁਸੀਂ?
ਬੜੇ ਪਿਆਰ ਨਾਲ ਵੇਖਦੇ ਹਾਂ, ਬਹੁਤ ਦਿਲੋਂ ਵੇਖਦੇ ਹਾਂ। ਜਦੋਂ ਵੀ ਤਿਉਹਾਰ ਆਉਂਦਾ ਵਾ, ਆਪਾਂ ਖਰੀਦਣ ਆ ਜਾਂਦੇ ਹਾਂ ਕਿ ਭੈਣਾਂ ਨੇ ਆਉਣਾ ਵਾ, ਸਾਡੇ ਕੋਲ ਰੱਖੜੀਆਂ ਲੈਣੀਆਂ ਵਾ, ਅਸੀਂ ਵੇਚਣੇ ਹਾਂ।
ਕਿੱਦਾਂ ਕਿੱਦਾਂ ਦੀ ਡਿਮਾਂਡ ਹੁੰਦੀ ਲੋਕਾਂ ਦੀ ਫਿਰ ਆਣ ਕੇ ਰੱਖੜੀ?
ਡਿਮਾਂਡ ਬੜੀ ਹੁੰਦੀ ਹੈ, ਜਿੱਦਾਂ ਵਧੀਆ ਤੋਂ ਵਧੀਆ ਰੱਖੜੀ ਲੈਣੀ ਹੈ, ਸੋਹਣੀ ਤੋਂ ਸੋਹਣੀ ਲੈਣੀ ਭਰਾ ਵਾਸਤੇ, ਜਗਣ ਵਾਲੀ ਲੈਣੀ ਹੈ, ਕਈ ਤਰ੍ਹਾਂ ਦੀ ਰੱਖੜੀ ਲੈਣੀ ਉਹਨਾਂ।
ਭੈਣਾਂ ਨੂੰ ਲੱਗਦਾ ਮੇਰੇ ਭਰਾ ਲਈ ਜਿਹੜੀ ਰੱਖੜੀ ਹੈ ਮੇਰੀ ਅਲੱਗ ਹੀ ਤਰ੍ਹਾਂ ਹੋਣੀ।
ਹਾਂਜੀ।
ਉੱਦਾਂ ਦੀ ਫਿਰ ਡਿਮਾਂਡਾਂ ਹੁੰਦੀਆਂ?
ਹਾਂਜੀ, ਵੱਖੋ ਵੱਖ ਡਿਮਾਂਡਾਂ ਹੁੰਦੀਆਂ।
ਜਿਸ ਤਰ੍ਹਾਂ ਐਤਕੀ ਗਾਣਿਆਂ ਵਾਲੀਆਂ ਵੀ ਰੱਖੜੀਆਂ ਆਈਆਂ, ਕੋਈ ਮਿਊਜ਼ਿਕ ਵਾਲੀਆਂ, ਕੋਈ
ਹਾਂਜੀ, ਮਿਊਜ਼ਿਕ ਵਾਲੀਆਂ, ਗਾਣੇ ਵਾਲੀਆਂ, ਜਗਣ ਵਾਲੀਆਂ, ਸਟਾਰ ਵਾਲੀਆਂ, ਕੋਈ ਕ੍ਰਿਸ਼ਨ ਵਾਲੀਆਂ, ਕਈ ਤਰ੍ਹਾਂ ਦੀਆਂ ਰੱਖੜੀਆਂ ਆਈਆਂ, ਸੋਹਣੀਆਂ ਸੋਹਣੀਆਂ ਆਈਆਂ ਵਾ। ਉਹ ਵੀ ਆਪਾਂ ਵੀ ਵੇਖਦੇ ਹਾਂ ਫਿਰ ਉਹਨਾਂ ਵੱਲ ਕਿ ਆਪਾਂ ਵੀ ਸੋਹਣੀ ਸੋਹਣੀਆਂ ਲਈਏ, ਸਾਡੇ ਕੋਲ ਕਸਟਮਰ ਲੈ ਕੇ ਜਾਣ, ਭੈਣਾਂ ਲੈ ਕੇ ਜਾਣ।
ਇੱਕ ਭੈਣਾਂ ਤੇ ਭਰਾਵਾਂ ਦਾ ਇੱਕ ਅਟੂਟ ਤਿਉਹਾਰ ਹੈ ਜਿਹੜਾ ਇਹ ਜਿਹੜਾ ਮਨਾਇਆ।
ਇਹ ਦਿਲੋਂ ਤਿਉਹਾਰ ਹੈਗਾ ਵਾ ਭੈਣਾਂ ਤੇ ਭਰਾਵਾਂ ਦਾ।